ਤੋ ਭਗਤ ਰਵਿਦਾਸ ਜੀ ਕਹਿੰਦੇ ਨੇ, ਤਰ ਤਾਰ ਅਪਵਿੱਤਰ ਕਰ ਮਾਨੀਏ ਰੇ। ਤਾੜੀ ਦਾ ਦਰਖਤ ਅਪਵਿੱਤਰ ਕਰਕੇ ਮੰਨਿਆ ਜਾਂਦਾ, ਅਪਵਿੱਤਰ ਹੈ। ਸ਼ਾਸਤਰਕਾਰ ਇਤਨਾ ਵਰਜਿਤ ਕਰਦੇ ਨੇ ਬਈ ਇਹਦੇ ਥੱਲੇ ਵੀ ਨਾ ਬੈਠੋ, ਇਸ ਦਰਖਤ ਦੇ, ਇਹਦੇ ਕੋਲੋਂ ਵੀ ਨਾ ਲੰਘੋ, ਇਹਦੀ ਹਵਾ ਵਿੱਚ ਵੀ ਬੇਹੋਸ਼ੀ ਹੈ, ਇਹਦੀ ਹਵਾ ਦੇ ਵਿੱਚ ਵੀ ਕੋਈ ਨਸ਼ਾ ਹੈ, ਇਹਦੇ ਕੋਲ ਵੀ ਨਾ ਬੈਠੋ। ਤਰ ਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰਨ। ਲੇਕਿਨ ਪੁਰਾਣਾ ਕਾਗਜ਼ ਇਸੇ ਤਾੜੀ ਦੇ ਦਰਖਤ ਤੋਂ ਬਣਦਾ ਸੀ। ਇਹਨੂੰ ਕੱਟ ਕੇ ਸੁਕਾ ਕੇ ਫਿਰ ਇਸ ਦੇ ਬੁਰਾਦੇ ਤੋਂ ਕਾਗਜ਼ ਬਣਦਾ ਸੀ। ਸਭ ਤੋਂ ਪਹਿਲੇ ਹਿੰਦੁਸਤਾਨ ਦੇ ਕਾਗਜ਼ ਬਣਾਇਆ ਗਿਆ ਤਾੜੀ ਦੇ ਦਰਖਤ ਤੋਂ। ਇਹਦੇ ਲੱਕੜ ਛਿਲਕਾ ਇਸ ਢੰਗ ਦਾ ਹੈ ਕਿ ਕਾਗਜ਼ ਆਸਾਨੀ ਨਾਲ ਬਣ ਸਕਦਾ। ਔਰ ਗਾਲਬਨ ਕੋਈ 1500 ਸਾਲ ਪਹਿਲੇ ਕਹਿੰਦੇ ਨੇ ਇਹ ਕਾਗਜ਼ ਆਲਮੇ ਵਜੂਦ ਦੇ ਚ ਆਇਆ। ਇਸ ਤੋਂ ਪਹਿਲੇ ਭੋਜ ਪੱਤਰਾਂ ਤੇ ਲਿਖਿਆ ਜਾਂਦਾ ਸੀ, ਸਭ ਕੁਝ ਭੋਜ ਪੱਤਰਾਂ ਦੇ ਉੱਤੇ। ਪਹਿਲੀ ਬੀੜ ਜਿਹੜੀ ਕਰਤਾਰਪੁਰ ਸਾਹਿਬ ਵਾਲੀ ਬੀੜ ਹੈ, ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਾਈ ਸਾਹਿਬ ਭਾਈ ਗੁਰਦਾਸ ਦੁਆਰਾ ਰਾਮਸਰ ਅੰਮ੍ਰਿਤਸਰ ਦੇ ਵਿੱਚ ਸੰਪੂਰਨ ਕੀਤੀ। ਕਾਗਜ਼ ਬੜਾ ਮੋਟਾ ਹੈ, ਤਾੜੀ ਦੇ ਬੁਰਾਦੇ ਦਾ। ਕਮ ਸੇ ਕਮ 5-6 ਬੰਦੇ ਚਾਹੀਦੇ ਨੇ ਤਾਂ ਉਸ ਬੀੜ ਦਾ ਪ੍ਰਕਾਸ਼ ਹੋ ਸਕਦਾ, ਇਕੱਲਾ ਬੰਦਾ ਨਹੀਂ ਕਰ ਸਕਦਾ। ਘੱਟ ਤੋਂ ਘੱਟ 5-6 ਮਣ ਦੇ ਕਰੀਬ ਵਜ਼ਨ ਹੈ। ਇੱਕ ਇੱਕ ਪੱਤਰਾ ਬਹੁਤ ਵੱਡਾ ਹੈ। ਬਹੁਤ ਵੱਡੀ ਸਿਆਹੀ ਨਾਲ ਔਰ ਬੜੇ ਸੋਹਣੇ ਢੰਗ ਨਾਲ ਭਾਈ ਸਾਹਿਬ ਭਾਈ ਗੁਰਦਾਸ ਨੇ ਆਪਣੇ ਹੱਥਾਂ ਨਾਲ ਉਹ ਲਿਖਿਆ। ਤੋ ਦਰਖਤ ਜਿਹੜਾ ਤਾੜੀ ਦਾ ਹੈ, ਉਹਦੇ ਬੁਰਾਦੇ ਤੋਂ ਕਾਗਜ਼ ਬਣਦਾ ਹੈ। ਰਵਿਦਾਸ ਕਹਿੰਦੇ ਨੇ ਜੇ ਦਰਖਤ ਪੂਜਨੀਕ ਨਹੀਂ ਤਾਂ ਫਿਰ ਕਾਗਜ਼ ਵੀ ਪਵਿੱਤਰ ਨਹੀਂ। ਤਰ ਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਕਾਗਜ਼ ਦੀ ਵਿਚਾਰ ਕਰੀਏ ਤੇ ਕਾਗਜ਼ ਵੀ ਕੋਈ ਪੂਜਨੀਕ ਚੀਜ਼ ਨਹੀਂ ਹੈ, ਪਰ ਭਗਤ ਭਗੌਤ ਲਿਖੀਏ ਤੈ ਉਪਰੇ ਪੂਜੀਏ ਕਰ ਨਮਸਕਾਰੰ। ਉਸ ਅਪਵਿੱਤਰ ਕਾਗਜ਼ ਦੇ ਉੱਤੇ ਜਦ ਭਗਵਤ ਦੀ ਮਹਿਮਾ ਲਿਖ ਦਿੱਤੀ ਜਾਂਦੀ ਹੈ, ਰੱਬ ਦਾ ਨਾਂ ਲਿਖ ਦਿੱਤਾ ਜਾਂਦਾ ਹੈ, ਰਵਿਦਾਸ ਕਹਿੰਦੇ ਨੇ ਉਹ ਪੂਜਨੀਕ ਬਣ ਜਾਂਦਾ ਹੈ। ਕਾਗਜ਼ ਨੂੰ ਕੌਣ ਮੱਥਾ ਟੇਕਦਾ ਹੈ? ਰੱਬ ਦੇ ਨਾਂ ਨੂੰ ਮੱਥਾ ਟੇਕਦੇ ਆ। ਜਦ ਮੈਂ ਉਸ ਨੂੰ ਕਿਹਾ ਬਈ ਤੁਹਾਨੂੰ ਭੁਲੇਖਾ ਅਸੀਂ ਕਾਗਜ਼ ਦੇ ਪੁਜਾਰੀਆਂ, 1430 ਸਫੇ ਦੀ ਬੀੜ ਹੋਵੇ, ਸ਼ਬਦ ਇੱਕ ਵੀ ਨਾ ਲਿਖਿਆ ਹੋਵੇ, ਸਿੱਖ ਨਹੀਂ ਮੱਥਾ ਟੇਕੇਗਾ, ਚਾਹੇ ਸੋਨੇ ਦੀ ਪਾਲਕੀ 'ਚ ਕਿਉਂ ਨਾ ਪ੍ਰਕਾਸ਼ ਹੋਵੇ। ਸਿੱਖ ਸ਼ਬਦ ਦਾ ਪੁਜਾਰੀ ਹੈ, ਸਿੱਖ ਗਿਆਨ ਦਾ ਪੁਜਾਰੀ ਹੈ, ਤੇ ਗਿਆਨ ਸ਼ਬਦਾਂ ਦੇ ਵਿੱਚ ਹੈ, ਗਿਆਨ ਅੱਖਰਾਂ ਦੇ ਵਿੱਚ ਹੈ। ਅੱਖਰੀ ਨਾਮ, ਅੱਖਰੀ ਸਾਲਾਹ, ਅੱਖਰੀ ਗਿਆਨ, ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਣ। ਤੇ ਇਹ ਸਭ ਕੁਝ ਅੱਖਰਾਂ ਦੇ ਉੱਤੇ ਹੀ ਮੁਨੱਸਰ ਹੈ। ਔਰ ਮਨੁੱਖ ਦੀ ਦੁਨੀਆ ਦੇ ਵਿੱਚੋਂ ਅੱਖਰ ਖੋ ਜਾਣ, ਸਾਰਾ ਜਿਹੜਾ ਵਿਕਾਸ ਹੈ ਉਹ ਸਭ ਦਾ ਸਭ ਰੁਕ ਜਾਏਗਾ, ਸਾਰੀ ਤਰੱਕੀ ਰੁਕ ਜਾਏਗੀ।
ਇਸ ਵਾਸਤੇ ਪਖੰਡ ਦੇ ਪ੍ਰਚਾਰ ਵਾਸਤੇ ਵੀ ਅੱਖਰਾਂ ਦੀ ਲੋੜ ਪੈਂਦੀ ਹੈ, ਸੱਚ ਦੇ ਪ੍ਰਚਾਰ ਵਾਸਤੇ ਵੀ ਅੱਖਰਾਂ ਦੀ ਲੋੜ ਪੈਂਦੀ ਹੈ। ਤੇ ਜਿਨ੍ਹਾਂ ਅੱਖਰਾਂ ਦੇ ਵਿੱਚ ਨਿਰਾ ਸੰਸਾਰ ਦਾ ਗਿਆਨ ਹੈ ਉਹਨੂੰ ਕਹਿੰਦੇ ਨੇ ਸ਼ਬਦ, ਤੇ ਜਿਨ੍ਹਾਂ ਅੱਖਰਾਂ ਦੇ ਵਿੱਚ ਕਰਤਾਰ ਦਾ ਗਿਆਨ ਹੈ ਉਹਨੂੰ ਕਹਿੰਦੇ ਨੇ ਗੁਰ ਸ਼ਬਦ। ਇਹ ਸਿਰਮੌਰ ਸ਼ਬਦ ਹੈ, ਇਹ ਗੁਰੂ ਦਾ ਸ਼ਬਦ ਹੈ, ਆਮ ਸ਼ਬਦ ਨਹੀਂ ਹੈ, ਆਮ ਬੋਲ ਨਹੀਂ ਹੈ। ਇਹਦੇ 'ਚ ਪ੍ਰਮਾਤਮਾ ਦਾ ਗਿਆਨ ਹੈ, ਇਹਦੇ 'ਚ ਈਸ਼ਵਰ ਦਾ ਗਿਆਨ ਹੈ, ਇਹਦੇ 'ਚ ਰੱਬੀ ਗਿਆਨ ਹੈ। ਹੁਣ ਕੋਈ ਬੰਦਾ ਸਿੰਘਾਸਣ ਤੇ ਬੈਠਾ ਹੋਵੇ ਤੇ ਗੁਰੂ ਹੋਣ ਦਾ ਦਾਅਵਾ ਕਰੇ ਤੇ ਉਹਦੇ ਤੇ ਚੌਰ ਵੀ ਹੋ ਰਹੀ ਹੋਵੇ, ਜੈਸੇ ਕਿ ਹੈਗੇ ਨੇ ਇਸ ਵਕਤ, ਤੇ ਉਹ ਕੁਝ ਬੋਲ ਰਿਹਾ ਹੋਵੇ, ਤੇ ਸਵਾਲ ਇਹ ਪੈਦਾ ਹੁੰਦਾ ਹੈ, ਹਿਰਦੇ ਵਿੱਚ ਉਪਦੇਸ਼ ਨੂੰ ਵਸਾਵਾਂਗੇ ਕਿ ਉਪਦੇਸ਼ਕ ਨੂੰ? ਇੱਕ ਸਵਾਲ ਹੈ, ਆਪਸ ਵਿੱਚ ਬੈਠੇ ਹੁਣ ਇੱਥੇ ਵਿਚਾਰ ਹੀ ਤੇ ਕਰਨੀ ਹੈ। ਗੁਰੂ ਦੁਆਰੇ ਹੋਏ ਸੋਝੀ ਪਾਏ ਸੀ, ਇਸ ਤਰ੍ਹਾਂ ਦੀ ਸੂਝ ਸਮਝ ਇੱਥੇ ਲੈਣੀ। ਹਿਰਦੇ ਵਿੱਚ ਉਪਦੇਸ਼ ਨੂੰ ਵਸਾਣਾ ਹੈ ਜਾਂ ਉਪਦੇਸ਼ਕ ਨੂੰ? ਜੇ ਕਹੋ ਉਪਦੇਸ਼ਕ ਨੂੰ ਵਸਾਣਾ ਹੈ ਤਾਂ ਉਪਦੇਸ਼ ਸੁਣਨ ਦੀ ਲੋੜ ਕੀ? ਵਕਤ ਕਿਉਂ ਬਰਬਾਦ ਕਰਨਾ ਫਿਰ? ਸਮਾਂ ਕਿਉਂ ਬਰਬਾਦ ਕਰਨਾ ਫਿਰ? ਤੇ ਵਕਤ ਬਰਬਾਦ ਕਰਨਾ ਹੈ। ਤੇ ਜੇ ਕਹੋ ਉਪਦੇਸ਼ ਨੂੰ ਥਾਂ ਦੇਣੀ ਹੈ ਤੇ ਉਪਦੇਸ਼ ਨਾਲ ਹੀ ਹਿਰਦਾ ਬਦਲਦਾ ਹੈ, ਤਾਂ ਫਿਰ ਉਪਦੇਸ਼ ਵੱਡਾ ਹੈ, ਉਪਦੇਸ਼ਕ ਨਹੀਂ ਵੱਡਾ। ਫਿਰ ਉਪਦੇਸ਼ ਮਹਾਨ ਹੈ, ਉਪਦੇਸ਼ਕ ਮਹਾਨ ਨਹੀਂ। ਸਤਕਾਰ ਹੈ ਉਸ ਘੜੇ ਦਾ ਜਿਹਦੇ ਚੋਂ ਪਾਣੀ ਪੀਤਾ ਗਿਆ, ਸਤਕਾਰ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇੱਕ ਇਸ਼ਾਰਾ ਬੜਾ ਸੋਹਣਾ ਕੀਤਾ। ਕਹਿੰਦੇ ਰੇਗਿਸਤਾਨ ਦੇ ਟਿੱਬਿਆਂ ਦੇ ਚੋਂ ਇੱਕ ਬੰਦਾ ਜਿਹਦਾ ਰੋਮ ਰੋਮ ਤ੍ਰਿਹਾਇਆ ਹੈ, ਪਿਆਸਾ ਹੈ, ਲੰਘਿਆ ਜਾ ਰਿਹਾ ਹੈ, ਪਾਣੀ ਦੀ ਮੰਗ ਹੈ, ਪਾਣੀ ਕਿਧਰੇ ਹੈ ਨਹੀਂ। ਹੁਣ ਸਹਿਰਾ ਦੇ ਚ ਰੇਤ ਵਿੱਚ ਪਾਣੀ ਕਿੱਥੇ? ਸੈਂਕੜੇ ਮੀਲ ਤੱਕ ਰੇਤ ਹੀ ਰੇਤ। ਮਾਯੂਸ ਹੈ, ਉਦਾਸ ਹੈ। ਦੂਰ ਉਸ ਨੂੰ ਦੋ ਦਰਖਤ ਦਿਸ ਪਏ, ਲੰਬੇ ਚੌੜੇ ਸਹਿਰਾ ਦੇ ਚ ਜਿਹੜੇ ਦੋ ਦਰਖਤ ਕਿਧਰੇ ਦਿਸ ਪਏ ਨੇ, ਇਹਨੂੰ ਅਰਬੀ ਦੇ ਚ ਕਹਿੰਦੇ ਨੇ ਨਖਲਿਸਤਾਨ। ਬਈ ਤੇ ਨਖਲਿਸਤਾਨ ਹੈ, ਇੱਥੇ ਪਾਣੀ ਜ਼ਰੂਰ ਹੋਵੇਗਾ, ਵਰਨਾ ਸੈਂਕੜੇ ਮੀਲ ਤੱਕ ਜਿੱਥੇ ਰੇਤ ਦੇ ਟਿੱਬੇ ਨੇ ਪਾਣੀ ਹੈ ਕੋਈ ਨਹੀਂ। ਇਹ ਦੋ ਦਰਖਤ ਇਸ ਗੱਲ ਦਾ ਸਬੂਤ ਨੇ ਇੱਥੇ ਪਾਣੀ ਹੋਵੇਗਾ। ਤੋ ਉਸ ਦੀ ਕੁਝ ਉਮੀਦ ਬਰ ਆਈ, ਉਹ ਤਿੱਖਾ ਚੱਲਣ ਲੱਗ ਪਿਆ ਵੀ ਪਾਣੀ ਮਿਲੇਗਾ। ਪਹੁੰਚ ਗਿਆ ਦਰਖਤਾਂ ਦੇ ਕੋਲ, ਉੱਥੇ ਦੋ ਘੜੇ ਪਏ ਸਨ। ਖੁਸ਼ ਹੋ ਗਿਆ ਵੀ ਪ੍ਰਾਣ ਬਚ ਗਏ। ਉਹਨੇ ਘੜੇ ਦਾ ਢੱਕਣ ਚੁੱਕਿਆ, ਘੜਾ ਖਾਲੀ, ਪਾਣੀ ਹੈ ਨਹੀਂ ਸੀ। ਮਾਯੂਸ ਹੋ ਗਿਆ। ਫਿਰ ਦੂਸਰੇ ਘੜੇ ਦਾ ਢੱਕਣ ਚੁੱਕਿਆ, ਉੱਥੇ ਪਾਣੀ ਹੈ ਸੀ। ਉਹਨੇ ਰੱਜ ਕੇ ਪੀਤਾ, ਆਪਣੀ ਪਿਆਸ ਬੁਝਾਈ। ਹੁਣ ਸਵਾਲ ਪੈਦਾ ਹੁੰਦਾ ਹੈ, ਉਹਦੀ ਪਿਆਸ ਘੜੇ ਨੇ ਬੁਝਾਈ ਕਿ ਪਾਣੀ ਨੇ? ਪਿਆਸ ਪਾਣੀ ਨਾਲ ਬੁਝਦੀ ਹੈ, ਚਾਹੇ ਉਹ ਘੜੇ ਦੇ ਚ ਹੋਵੇ, ਚਾਹੇ ਬੋਤਲ ਦੇ ਚ ਹੋਵੇ, ਚਾਹੇ ਦਰਿਆ ਦੇ ਚ ਹੋਵੇ, ਚਾਹੇ ਸਰੋਵਰ ਦੇ ਚ ਹੋਵੇ, ਚਾਹੇ ਪਾਣੀ ਖੂਹ ਦੇ ਚ ਹੋਵੇ, ਪਿਆਸ ਪਾਣੀ ਨਾਲ ਬੁਝੇਗੀ, ਘੜੇ ਨਾਲ ਨਹੀਂ। ਇੱਕ ਬੰਦਾ ਕਹਿੰਦਾ ਮੈਂ ਦਰਿਆ ਤੋਂ ਆਪਣੀ ਪਿਆਸ ਬੁਝਾਈ ਹੈ, ਕਿੱਥੇ ਦਰਿਆ ਦੇ ਵਿੱਚ ਪਾਣੀ ਨਾ ਹੋਵੇ, ਸੁੱਕੇ ਦਰਿਆ ਵੀ ਤੇ ਹੁੰਦੇ ਨੇ, ਫਿਰ ਕਿਸ ਤਰ੍ਹਾਂ ਪਿਆਸ ਬੁਝਾਓਗੇ? ਇੱਕ ਕਹਿੰਦਾ ਮੈਂ ਬੋਤਲ ਤੋਂ ਆਪਣੀ ਪਿਆਸ ਬੁਝਾਈ ਹੈ, ਬੋਤਲ ਦੇ ਵਿੱਚ ਪਾਣੀ ਨਾ ਹੋਵੇ, ਕਿਸ ਤਰ੍ਹਾਂ ਬੁਝਾਏਗਾ? ਕੱਚ ਨਾਲ ਥੋੜੀ ਪਿਆਸ ਬੁਝਦੀ ਹੈ।
ਪਿਆਸ ਪਾਣੀ ਤੋਂ ਬੁਝੇਗੀ, ਆਤਮਿਕ ਸ਼ਾਂਤੀ ਬੰਦੇ ਨੂੰ ਗਿਆਨ ਤੋਂ ਮਿਲਦੀ ਹੈ। ਇਹ ਗਿਆਨ ਚਾਹੇ ਦੀਵਾਰਾਂ ਤੇ ਲਿਖਿਆ ਹੋਵੇ, ਚਾਹੇ ਕਾਗਜ਼ ਤੇ ਲਿਖਿਆ ਹੋਵੇ, ਚਾਹੇ ਮਨੁੱਖ ਦੇ ਹਿਰਦੇ 'ਚ ਲਿਖਿਆ ਹੋਵੇ, ਆਤਮਿਕ ਸ਼ਾਂਤੀ ਗਿਆਨ ਤੋਂ ਮਿਲਦੀ ਹੈ। ਸਤਕਾਰ ਹੈ ਉਸ ਦੀਵਾਰ ਦਾ ਜਿੱਥੇ ਅੱਖਰ ਲਿਖੇ ਸਨ, ਸਤਕਾਰ ਹੈ ਉਸ ਕਾਗਜ਼ ਦਾ ਜਿੱਥੇ ਅੱਖਰ ਲਿਖੇ ਸਨ, ਸਤਕਾਰ ਹੈ ਉਸ ਹਿਰਦੇ ਦਾ ਜਿੱਥੋਂ ਨਿਕਲਿਆ ਸੀ। ਲੇਕਿਨ ਹੁਣ ਦੀਵਾਰ ਇਹ ਆਖ ਦੇਵੇ ਮੈਂ ਹੀ ਪਾਣੀ ਆ, ਘੜਾ ਇਹ ਆਖ ਦੇਵੇ ਮੈਂ ਪਾਣੀ ਆ, ਤਾਂ ਗੱਲ ਨਹੀਂ ਬਣੇਗੀ। ਘੜੇ ਨਾਲ ਪਿਆਸ ਨਹੀਂ ਬੁਝਦੀ, ਪਾਣੀ ਨਾਲ ਪਿਆਸ ਬੁਝਦੀ ਹੈ। ਤੋ ਉਪਦੇਸ਼ ਨਾਲ ਹਿਰਦਾ ਬਦਲਦਾ ਹੈ, ਉਪਦੇਸ਼ਕ ਨਾਲ ਨਹੀਂ। ਤੇ ਜੇ ਹਿਰਦੇ ਵਿੱਚ ਉਪਦੇਸ਼ ਨੂੰ ਥਾਂ ਦੇਣੀ ਹੈ ਤਾਂ ਫਿਰ ਉਪਦੇਸ਼ ਵੱਡਾ ਹੈ, ਉਪਦੇਸ਼ਕ ਛੋਟਾ ਹੈ। ਸੁਨ ਉਪਦੇਸ਼ ਹਿਰਦੇ ਬਸਾਓ, ਮਨ ਇੱਛੇ ਨਾਨਕ ਫਲ ਪਾਓ। ਸਾਹਿਬ ਕਹਿੰਦੇ ਨੇ ਮਨ ਇੱਛਤ ਫਲ ਲੈ ਲਓ, ਉਪਦੇਸ਼ ਨੂੰ ਹਿਰਦੇ 'ਚ ਥਾਂ ਦਿਓ, ਗੱਲ ਮੁਕਾਓ ਬਾਕੀ। ਤੇ ਜਿਸ ਵਕਤ ਉਪਦੇਸ਼ ਨੂੰ ਬੰਦਾ ਹਿਰਦੇ 'ਚ ਥਾਂ ਦਿੰਦਾ ਹੈ, ਹਿਰਦੇ 'ਚ ਚਾਨਣਾ ਹੋ ਜਾਂਦਾ ਹੈ, ਹਿਰਦੇ 'ਚ ਪ੍ਰਕਾਸ਼ ਹੋ ਜਾਂਦਾ ਹੈ, ਹਿਰਦੇ 'ਚ ਨੂਰ ਹੋ ਜਾਂਦਾ ਹੈ। ਬਾਹਰ ਦੀ ਦੁਨੀਆ ਦੇ 'ਚ ਰੋਸ਼ਨੀ ਅਸੀਂ ਸੂਰਜ ਤੋਂ ਲਵਾਂਗੇ, ਅੰਦਰ ਦੀ ਦੁਨੀਆ ਦੇ 'ਚ ਰੋਸ਼ਨੀ ਅਸੀਂ ਗੁਰਸ਼ਬਦ ਤੋਂ ਲਵਾਂਗੇ, ਇਸ ਤੋਂ ਹੀ ਮਿਲੇਗੀ। ਇਸ ਤੋਂ ਬਿਨਾਂ ਇਹ ਨੂਰ ਲੈਣਾ ਬੜੀ ਔਖੀ ਗੱਲ ਹੈ, ਇਹ ਚਾਨਣਾ ਲੈਣਾ ਬੜੀ ਔਖੀ ਗੱਲ ਹੈ। ਗਾਲਬਨ 4 ਸਾਲ ਪਹਿਲੇ ਦੀ ਗੱਲ ਹੈ, ਸੁਭਾਵਿਕ ਗੱਲ ਚੱਲ ਪਈ। ਦਿੱਲੀ ਰਾਮਲੀਲਾ ਗਰਾਊਂਡ ਦੇ ਵਿੱਚ ਆਏ ਨਿਰੰਕਾਰੀ ਗੁਰੂ ਨੂੰ ਕਿਧਰੇ ਧਨ ਨਾਲ ਤੋਲਿਆ ਗਿਆ ਤਰਾਜ਼ੂ ਤੇ, ਤੇ ਤਰਾਜ਼ੂ ਦੇ ਉੱਤੇ ਪੰਕਤੀ ਲਿਖੀ ਗਈ ਗੁਰੂ ਗ੍ਰੰਥ ਸਾਹਿਬ ਦੀ, ਆਪੇ ਕੰਡਾ ਤੋਲ ਤੁਰਾਜੀ ਆਪੇ ਤੋਲਣ ਹਾਰਾ। ਇਹ ਪੰਕਤੀ ਲਿਖੀ ਹੋਈ ਸੀ, ਇਹਦੀਆਂ ਫੋਟੋਆਂ ਛਪੀਆਂ ਨੇ ਬਕਾਇਦਾ ਗੁਰਦੁਆਰਾ ਗਜ਼ਟ ਦੇ ਵਿੱਚ, ਸ਼੍ਰੋਮਣੀ ਕਮੇਟੀ ਨੇ ਛਾਪੀਆਂ। ਔਰ ਜਿਨ੍ਹਾਂ ਦਿਨਾਂ 'ਚ ਇਹ ਵਾਕਿਆ ਹੋ ਰਿਹਾ ਸੀ, ਉਹਨਾਂ ਦਿਨਾਂ 'ਚ ਮੈਂ ਗੁਰਦੁਆਰਾ ਸੀਸਗੰਜ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਗੁਰਪੁਰਬ ਦੇ ਸੰਬੰਧ ਵਿੱਚ ਆਇਆ ਹੋਇਆ ਸੀ, ਉੱਥੇ ਹਾਜ਼ਰੀ ਭਰ ਰਿਹਾ ਸੀ। ਔਰ ਇਹ ਸਾਰਾ ਪ੍ਰੋਗਰਾਮ ਟੀਵੀ ਤੇ ਵੀ ਨਸ਼ਰ ਹੋਣਾ ਸੀ ਔਰ ਚਾਰੋਂ ਪਾਸੇ ਥਾਂ ਥਾਂ ਤੇ ਪੋਸਟਰ ਵੀ ਲੱਗੇ ਹੋਏ ਬਹੁਤ ਵੱਡੇ, ਵੀ ਕੱਲ੍ਹ ਨੂੰ ਇਸ ਗੁਰੂ ਨੂੰ ਨੋਟਾਂ ਦੇ ਨਾਲ, ਸੋਨੇ ਦੇ ਨਾਲ ਤੋਲਿਆ ਜਾਏਗਾ। ਕੁਦਰਤੀ ਗੱਲ ਹੈ ਕਿ ਮਨੁੱਖ ਦੇ ਜ਼ਿਹਨ ਦੇ ਉੱਤੇ ਧਨ ਦਾ ਬਹੁਤ ਵੱਡਾ ਪ੍ਰਭਾਵ ਹੈ। ਸਿਆਣੇ ਕਹਿੰਦੇ ਨੇ ਕਬੀਰ ਮਹਾਤਮਾ ਬੁੱਧ ਨਾਲੋਂ ਬਿਲਕੁਲ ਘੱਟ ਨਹੀਂ ਸੀ, ਰਵਿਦਾਸ ਸਵਾਮੀ ਮਹਾਵੀਰ ਨਾਲੋਂ 1 ਇੰਚ ਵੀ ਪਿੱਛੇ ਨਹੀਂ ਹੈ, ਬਾਬਾ ਫਰੀਦ ਸਦਨਾ ਤੇ ਸੈਨ ਕ੍ਰਿਸ਼ਨ ਦੀ ਗੀਤਾ ਨਾਲੋਂ ਪਿੱਛੇ ਨਹੀਂ ਨੇ, ਰਾਮ ਦੇ ਬੋਲਾਂ ਨਾਲੋਂ ਪਿੱਛੇ ਨਹੀਂ। ਪਰ ਹਿੰਦੁਸਤਾਨ ਵਿੱਚ ਜਿਤਨੀ ਗੱਲ ਰਾਮ ਦੀ ਹੋਈ, ਜਿਤਨੀ ਕ੍ਰਿਸ਼ਨ ਦੀ ਹੋਈ, ਉਤਨੀ ਰਵਿਦਾਸ ਦੀ ਨਹੀਂ ਬਣ ਸਕੀ, ਉਤਨੀ ਕਬੀਰ ਦੀ ਨਾ ਬਣ ਸਕੀ। ਜਿਤਨੀ ਗੱਲ ਮਹਾਤਮਾ ਬੁੱਧ ਦੀ ਹੋਈ, ਸਵਾਮੀ ਮਹਾਵੀਰ ਦੀ ਹੋਈ, ਉਤਨੀ ਗੱਲ ਸਦਨੇ ਦੀ ਨਹੀਂ ਬਣ ਸਕੀ, ਸੈਣ ਦੀ ਨਹੀਂ ਬਣ ਸਕੀ, ਤ੍ਰਿਲੋਚਨ ਦੀ ਨਹੀਂ ਬਣ ਸਕੀ। ਜੇ ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ ਮਹਾਰਾਜ ਇਹਨਾਂ ਮਹਾਂਪੁਰਖਾਂ ਦੀ ਬਾਣੀ ਸੰਭਾਲ ਕੇ ਨਾ ਰੱਖਦੇ, ਖਿਮਾ ਕਰਨੀ, ਜਗਤ ਵਿੱਚ ਖੋ ਗਈ ਸੀ। ਫਿਰ ਕਿਉਂਕਿ ਮੈਂ ਪ੍ਰਤੱਖ ਦੇਖਿਆ, ਸ਼੍ਰੀ ਨਾਮਦੇਵ ਜੀ ਮਹਾਰਾਜ ਦਾ 600 ਸਾਲਾ ਪੁਰਬ ਮਨਾਇਆ ਮਹਾਰਾਜ ਮਰਾਠੇ ਲੋਕਾਂ ਨੇ ਔਰ ਗੌਰਮੈਂਟ ਪੱਧਰ ਤੇ ਮਨਾਇਆ ਗਿਆ। ਮਹਾਰਾਸ਼ਟਰ ਦੀ ਜਿਹੜੀ ਗੌਰਮੈਂਟ ਹੈ, ਉਸਨੇ ਆਪਣੇ ਪੱਧਰ ਤੇ ਬਹੁਤ ਲੰਬਾ ਚੌੜਾ ਖਰਚ ਕਰਕੇ ਭਗਤ ਨਾਮਦੇਵ ਜੀ ਮਹਾਰਾਜ ਦਾ ਜਨਮ ਦਿਨ ਮਨਾਇਆ, ਕਿਉਂਕਿ ਭਗਤ ਨਾਮਦੇਵ ਜੀ ਮਹਾਰਾਜ ਮਹਾਰਾਸ਼ਟਰੀਅਨ ਸਨ। ਤੋ ਕੁਦਰਤੀ ਗੱਲ ਹੈ, ਸ਼੍ਰੀ ਗੁਰੂ ਸਿੰਘ ਸਭਾ ਬੰਬਈ ਨੂੰ ਵੀ ਮਦਉ ਕੀਤਾ ਗਿਆ ਵੀ ਤੁਸੀਂ ਵੀ ਸ਼ਾਮਲ ਹੋਵੋ ਭਗਤ ਨਾਮਦੇਵ ਜੀ ਮਹਾਰਾਜ ਦੇ ਜਨਮ ਦਿਨ ਦੇ ਵਿੱਚ। ਤੋ ਸੁਭਾਵਿਕ ਦਾਸ ਨੂੰ ਬੁਲਾਇਆ, ਬਹੁਤ ਸਾਰੇ ਮਰਾਠੇ ਸੱਜਣ ਬੈਠੇ, ਬਹੁਤ ਸਾਰੇ ਸਿੰਘ ਬੈਠੇ। ਮਹਾਰਾਸ਼ਟਰੀਅਨ ਲੋਕਾਂ ਦੀਆਂ ਕੀਰਤਨ ਮੰਡਲੀਆਂ ਆਈਆਂ, ਕੋਈ ਮੀਰਾਂ ਦੇ ਗੀਤ ਗਾਉਂਦਾ ਰਿਹਾ, ਕੋਈ ਬ੍ਰਹਮਾਨੰਦ ਦੇ ਭਜਨ ਗਾਉਂਦਾ ਰਿਹਾ, ਕੋਈ ਸੂਰਦਾਸ ਦੇ ਸ਼ਬਦ ਗਾਉਂਦਾ ਰਿਹਾ ਔਰ ਇਸ ਤਰੀਕੇ ਨਾਲ 2-2.5 ਘੰਟੇ ਪਾਸ ਹੋਏ। ਫਿਰ ਮੈਨੂੰ ਅੱਧਾ ਘੰਟਾ ਬੋਲਣ ਵਾਸਤੇ ਆਖਿਆ ਗਿਆ। ਮੈਂ ਕਿਹਾ ਮੈਨੂੰ ਤੇ ਇੰਜ ਜਾਪਦਾ ਜੈਸੇ ਮੀਰਾਂ ਦਾ ਜਨਮ ਦਿਨ ਮਨਾਇਆ ਗਿਆ ਜਾਂ ਬ੍ਰਹਮਾਨੰਦ ਦਾ ਜਨਮ ਦਿਨ ਮਨਾਇਆ ਗਿਆ ਜਾਂ ਸੂਰਦਾਸ ਦਾ ਜਨਮ ਦਿਨ, ਨਾਮਦੇਵ ਦਾ ਨਹੀਂ ਮਨਾਇਆ ਗਿਆ, ਕਿਉਂਕਿ ਨਾਮਦੇਵ ਦਾ ਕੋਈ ਸ਼ਬਦ ਹੀ ਨਹੀਂ ਸੁਣਾਇਆ ਗਿਆ। ਕਹਿਣ ਲੱਗੇ ਨਾਮਦੇਵ ਦੇ ਕੁਝ ਗੀਤ ਨੇ, ਤਾਂ ਗੁਰੂ ਗ੍ਰੰਥ ਸਾਹਿਬ ਦੇ ਚੋਂ 4-5 ਸ਼ਬਦ ਰੱਖ ਕੇ ਮੈਂ ਉਹਨਾਂ ਦੀ ਵਿਆਖਿਆ ਕੀਤੀ। ਮਹਾਰਾਸ਼ਟਰੀਅਨ ਗੌਰਮੈਂਟ ਦੇ ਮੁਖੀ ਇੱਕ ਨੇਤਾ ਨੂੰ ਕਬੂਲ ਕਰਨਾ ਪਿਆ ਕਿ ਸਿੱਖ ਜਗਤ ਤੇ ਸਿੱਖ ਜਗਤ ਦੇ ਗੁਰੂ ਸਾਹਿਬਾਨ ਜੇ ਨਾਮਦੇਵ ਦੀ ਇਹ ਦੌਲਤ ਸੰਭਾਲ ਕੇ ਨਾ ਰੱਖਦੇ, ਅੱਜ ਸਾਡੇ ਕੋਲ ਨਹੀਂ ਹੋਣੀ ਸੀ। ਉਹਨਾਂ ਨੇ ਅਹਿਸਾਨ ਮੰਨਿਆ ਸੀ, ਕਬੂਲਿਆ। ਤਾਂ ਮੈਂ ਅਰਜ਼ ਕਰਾਂ, ਜਿਤਨੀ ਗੱਲ ਮਹਾਤਮਾ ਬੁੱਧ ਦੀ ਤੇ ਸਵਾਮੀ ਮਹਾਵੀਰ ਦੀ ਬਣੀ, ਨਾਮਦੇਵ ਦੀ ਨਹੀਂ ਬਣ ਸਕੀ, ਸਦਨਾ ਸੈਣ ਦੀ ਨਾ ਬਣ ਸਕੀ।